ਬਸ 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 ਬਸ, ਤੂੰ ਨਾ ਵਿੱਚ ਡਿੱਗ। ਬਚਾ ਕੇ, ਬਚਾ ਕੇ, ਵਿੱਚ ਨਾ ਡਿੱਗ। ਬਸ ਕੋਈ ਨੀ।
ਤਸਵੀਰਾਂ ਗੰਗ ਕੈਨਾਲ ਸਲਾਮੇ ਵਾਲਾ ਪੁਲ ਤੋਂ ਸਾਹਮਣੇ ਆਈਆਂ ਹੈ, ਜਿੱਥੇ ਆਪਣੀ ਪੋਤੀ ਦੇ ਨਾਲ ਲੜ ਕੇ ਇੱਕ ਬਜ਼ੁਰਗ ਔਰਤ ਨਹਿਰ ਦੇ ਵਿੱਚ ਸੁਸਾਈਡ ਕਰਨ ਦੇ ਲਈ ਪਹੁੰਚੀ। ਤਾਂ ਦੱਸ ਦਈਏ ਕਿ ਉੱਥੇ ਇਸ ਦਾ ਪਤਾ ਲੱਗਣ ਤੇ ਐਸਐਸਐਫ ਦੀ ਟੀਮ ਦੇ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਉਕਤ ਔਰਤ ਨੂੰ ਬਚਾ ਲਿਆ ਗਿਆ। ਦੱਸ ਦਈਏ ਕਿ ਉਕਤ ਔਰਤ ਮਲੋਟ ਦੀ ਰਹਿਣ ਵਾਲੀ ਦੱਸੀ ਜਾਂਦੀ ਹੈ ਅਤੇ ਇਹ ਆਪਣੀ ਪੋਤੀ ਦੇ ਨਾਲ ਲੜਾਈ ਹੋਣ ਤੋਂ ਬਾਅਦ ਇੱਥੇ ਸੁਸਾਈਡ ਕਰਨ ਲਈ ਪਹੁੰਚੀ ਸੀ, ਜਿਸ ਨੂੰ ਐਸਐਸਐਫ ਦੀ ਟੀਮ ਨੇ ਬਚਾ ਲਿਆ। ਜਾਣਕਾਰੀ ਦਿੰਦੇ ਐਸਐਸਐਫ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਹੀਨੇ ਉਹਨਾਂ ਦੇ ਵੱਲੋਂ ਤਿੰਨ ਲੋਕਾਂ ਨੂੰ ਇੱਥੇ ਬਚਾਇਆ ਗਿਆ ਹੈ।
ਘਰ ਤੋਂ ਲੜ ਲੁੜ ਕੇ ਮਨ ਥੋੜ੍ਹਾ ਬਹੁਤਾ ਮਨ ਮੁਟਾਵ ਸੀ, ਤਾਂ ਸਲਾਮੇ ਵਾਲੀ ਨਹਿਰ 'ਚ ਆ ਕੇ ਛਾਲ ਮਾਰ ਗਈ। ਐਸਐਸਐਫ ਟੀਮ ਨੇ ਮਾਤਾ ਨੂੰ ਬਚਾ ਕੇ ਸਾਡੇ ਹਵਾਲੇ ਕੀਤਾ ਅਤੇ ਰਾਜੀਨਾਮਾ ਕਰਾਇਆ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ।
ਸਰ ਜੀ, ਅੱਜ ਨਾ ਰਾਮਬਾਈ ਵਾਈਫ ਆਫ ਬਿਹਾਰੀ ਲਾਲ, ਵਾਸੀ ਰਵਿਦਾਸ ਮਹੱਲਾ ਮਲੋਟ ਦੀ ਜਨਾਨੀ ਸੀ ਸਰ, ਆਪਦੇ ਘਰ ਘਰੇ ਆਪਦੀ ਪੋਤਰੀ ਨਾਲ ਲੜ ਕੇ ਸੁਈਸਾਈਡ ਕਰਨ ਆਈ ਇੱਥੇ ਪੱਕੀ ਨਹਿਰ ਤੇ, ਤੇ ਨਹਿਰ ਦੇ ਵਿੱਚ ਛਾਲ ਮਾਰ ਗਈ ਸੀ ਸਰ ਉਹ। ਤੇ ਸਾਡੀ ਐਸਐਸਐਫ ਦੀ ਟੀਮ ਨੇ ਰਾਹਗੀਰਾਂ ਦੀ ਮਦਦ ਨਾਲ ਉਹਨੂੰ ਪਾਣੀ ਚੋਂ ਕੱਢ ਕੇ ਉਹਦੀ ਜਾਨ ਬਚਾਈ। ਜਾਨ ਬਚਾ ਕੇ ਉਹਨੂੰ ਥਾਣੇ ਅਰਨੀ ਵਾਲੇ ਲਿਜਾ ਕੇ ਉਹਦੇ ਘਰਦਿਆਂ ਨੂੰ ਸੱਦ ਕੇ ਉਹਦਾ ਰਾਜੀਨਾਮਾ ਕਰਵਾਇਆ ਤੇ ਘਰਦਿਆਂ ਦੇ ਸਪੁਰਦ ਕੀਤੀ। ਸਰ, ਖਾਸ ਗੱਲ ਇਹ ਹੈ ਵੀ ਅਸੀਂ ਕਾਫੀ ਜਾਨਾਂ ਸੁਈਸਾਈਡ ਵਾਲੀਆਂ ਇਸ ਪੱਕੀ ਨਹਿਰ ਤੋਂ ਬਚਾ ਚੁੱਕੇ ਹਾਂ ਹੁਣ ਤੱਕ, ਤੇ ਪਰ ਇਸ ਮਹੀਨੇ ਦੇ ਵਿੱਚ ਅਸੀਂ ਤਿੰਨ ਜਾਨਾਂ ਇਸ ਮਹੀਨੇ ਦੇ ਵਿੱਚ ਵਿੱਚ ਪੱਕੀ ਨਹਿਰ ਤੋਂ ਜਿਹੜੇ ਕਿ ਸੁਈਸਾਈਡ ਕਰਨ ਆਉਂਦੇ ਆ ਘਰੋਂ ਲੜ ਕੇ, ਬਚਾ ਚੁੱਕੇ ਹਾਂ ਸਰ ਅੱਜ ਤੱਕ। ਸਾਡੀ ਐਸਐਸਐਫ ਦੀ ਟੀਮ ਜਿਹੜੀ ਸਰ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਚੱਲਦੀ ਹੈ ਜੀ, ਉਹਨੇ ਇਸ ਮਹੀਨੇ ਦੇ ਵਿੱਚ ਵਿੱਚ ਤਿੰਨ ਜਾਨਾਂ ਬਚਾਈਆਂ ਸਰ ਹੁਣ ਤੱਕ।